ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਅੰਮ੍ਰਿਤਸਰ ਦੇ ਖੰਡਵਾਲਾ ਚੌਂਕ ਵਿੱਚ ਰੋਡ ਜਾਮ ਕਰ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਭਾਜਪਾ ਆਗੂਆਂ ਨੇ ਕਿਹਾ ਕਿ ਲਗਾਤਾਰ ਪੰਜਾਬ ਵਿੱਚ ਬੰਬ ਧਮਾਕੇ ਹੋ ਰਹੇ ਹਨ। ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਨ। ਪਿਛਲੇ ਦਿਨੀਂ ਅੰਮ੍ਰਿਤਸਰ ਵਿੱਚ ਸਾਡੇ ਭਾਜਪਾ ਆਗੂ ਤੇ ਗੋਲੀਆਂ ਚਲਾ ਕੇ ਹਮਲਾ ਕੀਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਉਸ ਦੇ ਦੋਸ਼ੀਆਂ ਨੂੰ ਅਜੇ ਤੱਕ ਪੁਲਿਸ ਗ੍ਰਿਫਤਾਰ ਨਹੀਂ ਕਰ ਸਕੀ ਤੇ ਕੱਲ੍ਹ ਸਾਡੇ ਧਾਰਮਿਕ ਸਥਾਨ ਠਾਕੁਰ ਦੁਆਰਾ ਮੰਦਿਰ ਵਿੱਚ ਬੰਬ ਧਮਾਕਾ ਕੀਤਾ ਗਿਆ, ਜਿਸ ਦੇ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦੋ ਨੌਜਵਾਨ ਬੰਬ ਸੁੱਟ ਕੇ ਫਰਾਰ ਹੁੰਦੇ ਹੋਏ ਦਿਖਾਈ ਦੇ ਰਹੇ ਹਨ। ਉਹਨਾਂ ਕਿਹਾ ਕਿ ਸੰਤ ਸਮਾਜ ਨਾਲ ਮਿਲ ਕੇ 72 ਘੰਟਿਆਂ ਦਾ ਨੋਟਿਸ ਪੰਜਾਬ ਸਰਕਾਰ ਨੂੰ ਦਿੱਤਾ ਹੈ। ਜੇਕਰ 72 ਘੰਟਿਆਂ ਦੇ ਅੰਦਰ ਮੁਲਜ਼ਮਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਸੀਂ ਵੱਡੇ ਪੱਧਰ ਤੇ ਪੰਜਾਬ ਬੰਦ ਦਾ ਐਲਾਨ ਕਰਾਂਗੇ।
ਜਿਨ੍ਹਾਂ ਨੇ ਜੋ ਸਾਡੇ ਵਾਅਦੇ ਕੀਤੇ ਸੀ, ਸਾਡੀਆਂ ਭੈਣਾਂ ਨੇ 1000 ਰੁਪਇਆ ਭੱਤਾ ਦੇਵਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਨਸ਼ੇ ਖਤਮ ਕਰ ਦਿਆਂਗੇ। ਨਾ ਸਾਡੀਆਂ ਭੈਣਾਂ ਨੂੰ 1000 ਰੁਪਏ ਦੀ ਕੋਈ ਨੌਕਰੀ, 1000 ਰੁਪਏ ਦਾ ਕੋਈ ਭੱਤਾ ਮਿਲਿਆ, ਨੌਜਵਾਨਾਂ ਨੂੰ ਨਾ ਨੌਕਰੀ ਮਿਲੀ। ਔਰ ਨਸ਼ਿਆਂ ਦਾ ਇਹ ਹਾਲ ਹੋ ਗਿਆ ਕਿ ਪਹਿਲੋਂ ਆਪਾਂ ਸੁਣਦੇ ਹੁੰਦੇ ਸੀ ਫਲਾਂ ਇਲਾਕੇ ਦੇ ਵਿੱਚ ਨਸ਼ਾ ਵਿਕਦਾ, ਹੁਣ ਤੁਸੀਂ ਸੜਕਾਂ ਤੇ ਸਾਡੇ ਨੌਜਵਾਨ ਭੈਣਾਂ ਵੀ ਈਵਨ ਆਪਾਂ ਕਈ ਦੇਖਦੇ ਹਾਂ ਸੜਕਾਂ ਦੇ ਕੰਢੇ ਨਸ਼ਾ ਕਰਦੇ ਤੁਹਾਨੂੰ ਦਿਖਾਈ ਦੇਣਗੇ। ਤੁਸੀਂ ਵੇਖੋ, ਸਾਡੇ ਕਾਰਜਕਰਤਾ ਤੇ 3 ਦਿਨ ਪਹਿਲੋਂ ਹਮਲਾ ਹੋਇਆ, ਉਹ ਗੋਲੀ ਨਹੀਂ ਚੱਲੀ ਤੇ ਉਹਦੀ ਜਾਨ ਬਚ ਗਈ, ਪਰ ਹਾਲੇ ਤੱਕ ਉਹਦੇ ਜਿਹੜੇ ਹਮਲਾਵਰ ਉਹਨਾਂ ਦਾ ਪਤਾ ਨਹੀਂ ਲੱਗਾ। ਸੀਸੀਟੀਵੀ 'ਚ ਉਹਨਾਂ ਦੀ ਫੋਟੋ ਵੀ ਆ ਗਈ। ਔਰ ਕੱਲ੍ਹ ਵੀ ਜੋ ਇੱਥੇ ਖੰਡਵਾਲਾ ਵਿਖੇ ਸਾਡੇ ਆਸਥਾ ਦੇ ਕੇਂਦਰ ਮੰਦਿਰ ਦੇ ਵਿਖੇ ਇਹਨਾਂ ਨੇ ਗ੍ਰਨੇਡ ਸੁੱਟਿਆ, ਉਹਦਾ ਵੀ ਵੇਖੋ ਨਿੰਦਨੀय ਹੈ। ਅਸੀਂ ਉਹ ਕੱਲ੍ਹ ਵੀ ਸਾਰੀਆਂ ਪਾਰਟੀਆਂ ਔਰ ਸਾਡੇ ਜਿਹੜੇ ਸੰਤ ਸਮਾਜ ਉਹ ਵੀ ਉੱਥੇ ਆਏ ਸੀ। ਆਪਾਂ 72 ਘੰਟੇ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਹੈ ਕਿ ਜੇ ਤੁਸੀਂ ਉਸ ਮੁਜਰਮ ਨੂੰ ਨਾ ਫੜਿਆ, ਕਿਉਂਕਿ ਉਹ ਸੀਸੀਟੀਵੀ ਕੈਮਰੇ 'ਤੇ, ਅਸੀਂ 72 ਘੰਟੇ ਬਾਅਦ ਸਾਰਾ ਅੰਮ੍ਰਿਤਸਰ ਬੰਦ ਕਰਾਂਗੇ।
ਕੱਲ੍ਹ ਪਰਸੋਂ ਜਿਹੜੀ ਹੋਲੀ ਦਾ ਤਿਉਹਾਰ ਸੀ, ਮੰਦਿਰ ਦੇ ਉੱਤੇ ਗ੍ਰਨੇਡ ਸੁੱਟਿਆ ਗਿਆ। ਆਏ ਦਿਨ ਇਹ ਜਿਹੇ ਜਿਹੜੇ ਹਮਲੇ ਹੁੰਦੇ ਆ, ਇਹ ਪੰਜਾਬ ਦੀ ਏਕਤਾ ਨੂੰ, ਭਾਈਚਾਰੇ ਨੂੰ ਖਰਾਬ ਕਰਨ ਦੀ ਸਾਜ਼ਿਸ਼ ਹੁੰਦੀ ਹੈ। ਇਹ ਜਿਹੜੀ ਤੁਹਾਡੇ ਸਾਹਮਣੇ ਜਿਹੜੇ ਅਸੀਂ ਪਰਚੇ ਲੈ ਕੇ ਬੈਠੇ ਹੈ, ਇਹੀ ਦੱਸਣ ਲਈ ਬੈਠੇ ਕਿ ਇਹ ਝੂਠੀ ਸਰਕਾਰ ਹੈ, ਇਹ ਲੋਕਾਂ ਦੇ ਨਾਲ ਨਹੀਂ ਤੁਰਦੀ, ਇਹ ਆਪਣੇ ਫਾਇਦੇ ਲਈ ਸਿਰਫ ਆਈ ਹੈ ਤੇ ਇਹਨਾਂ ਨੇ ਕੋਈ ਫਾਇਦਾ ਪੰਜਾਬ ਲਈ ਨਹੀਂ ਕਰਨਾ, ਕੋਈ ਸੁਰੱਖਿਆ ਨਹੀਂ ਦੇਣੀ, ਕੁਛ ਨਹੀਂ ਕਰਨਾ। ਤੇ ਅਸੀਂ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਜਾਰੀ ਰੱਖਾਂਗੇ। ਇਹ ਮੰਨ ਲਓ ਸ਼ੁਰੂਆਤ ਹੈ ਅੱਜ ਦੀ ਡੇਟ 'ਚ, ਤੇ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਅਸੀਂ ਯਾਨੀ ਕਿ ਸਾਨੂੰ ਸਾਡੀ ਲੋੜ ਪਏਗੀ, ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਲੋਕਾਂ ਲਈ ਖਲੋਤੀ ਹੈ।
ਭਾਰਤੀ ਜਨਤਾ ਪਾਰਟੀ ਲੋਕਾਂ ਦੇ ਵਿੱਚ ਆ ਕੇ ਖੜ੍ਹੀ ਆ, ਉਸ ਰੋਸ ਪ੍ਰਦਰਸ਼ਨ ਨੂੰ ਕਰਨ ਵਾਸਤੇ ਖੜ੍ਹੀ ਆ। ਸਰਕਾਰ ਨੂੰ ਉਹਦੇ ਜਿਹੜੇ ਕਰਤੱਵ ਆ ਉਹਨੂੰ ਯਾਦ ਕਰਾਵਾਂਗੇ ਔਰ ਉਹਦੇ ਜਿਹੜੇ ਜਿਹੜੇ ਵਾਅਦੇ ਆ ਉਹਨੂੰ ਯਾਦ ਕਰਾਵਾਂਗੇ। ਜਿੱਦਾਂ 1000 ਰੁਪਈਆ ਮਹਿਲਾਵਾਂ ਨੂੰ ਦੇਣ ਦੀ ਗੱਲ ਆ, ਉਹ ਵੀ ਦਵਾਵਾਂਗੇ। ਔਰ ਜਿੰਨੀ ਦੇਰ ਤੱਕ ਉਹ ਸਰਕਾਰ ਲੋਕਾਂ ਦੀ ਹਿਫਾਜ਼ਤ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏਗੀ, ਓਨੀ ਦੇਰ ਤੱਕ ਅਸੀਂ ਸਰਕਾਰ ਨੂੰ, ਸੁੱਤੀ ਹੋਈ ਨੀਂਦ ਸਰਕਾਰ ਨੂੰ ਜਗਾਵਾਂਗੇ।